ਆਮ ਮੁਹਾਵਰਾ ਹੈ, ਜੈਸੀ ਸੰਗਤ ਤੈਸੀ ਰੰਗਤ। ਸੰਗਤ ਦਾ ਮਤਲਬ ਹੁੰਦਾ ਹੈ ਜਿਹੋ ਜਿਹੇ ਵਿਚਾਰਾਂ ਦਾ, ਜਿਹੋ ਜਿਹੀਆਂ ਆਦਤਾਂ ਦਾ ਤੁਸੀਂ ਆਦਾਨ ਪ੍ਰਦਾਨ ਕਰਨ ਲੱਗ ਪਵੋ, ਜੋ ਤੁਸੀਂ ਗ੍ਰਹਿਣ ਕਰਨ ਲੱਗ ਪਵੋ ਕਿਸੇ ਕੋਲੋਂ ਥੋੜ੍ਹਾ ਥੋੜ੍ਹਾ ਕਰਕੇ, ਹੌਲੀ ਹੌਲੀ ਮਨੁੱਖ ਉਹੋ ਜਿਹਾ ਹੀ ਹੋ ਜਾਂਦਾ ਹੈ। ਜੋ ਕੁਝ ਅਸੀਂ ਦੂਜੇ ਕੋਲੋਂ ਗ੍ਰਹਿਣ ਕਰਦੇ ਹਾਂ, ਲੈਂਦੇ ਹਾਂ, ਭਾਵੇਂ ਉਹ ਵਿਚਾਰ ਨੇ, ਭਾਵੇਂ ਉਹ ਆਦਤਾਂ ਨੇ, ਅਗਲੇ ਦੀ ਰਹਿਣੀ ਹੈ, ਲਾਈਫ ਸਟਾਈਲ ਹੈ, ਅਸੀਂ ਉਹਦੇ ਵਿੱਚੋਂ ਜੋ ਜੋ ਲੈਂਦੇ ਜਾਵਾਂਗੇ, ਹੌਲੀ ਹੌਲੀ ਉਹੋ ਜਿਹੇ ਹੀ ਅੰਦਰੋਂ ਹੁੰਦੇ ਜਾਵਾਂਗੇ। ਕਈ ਵਾਰ ਦੁਨੀਆ ਵਿੱਚ ਵਿਚਰਦਿਆਂ ਸਾਡਾ ਕਿਸੇ ਨਾਲ Personality clash ਹੁੰਦਾ, ਇਹਨੂੰ ਆਪਾਂ ਸ਼ਖਸੀ ਟਕਰਾਅ ਕਹਿੰਦੇ ਹਾਂ। ਪਰ ਹੈਰਾਨੀ ਦੀ ਖੇਡ ਹੁੰਦੀ ਹੈ ਵੀ ਆਦਤਾਂ ਸਾਡੀਆਂ ਵੀ ਉਹੋ ਜਿਹੀਆਂ ਹੀ ਹੁੰਦੀਆਂ ਨੇ, ਉਹਦੀਆਂ ਵੀ ਉਹੋ ਜਿਹੀਆਂ ਹੀ ਹੁੰਦੀਆਂ ਨੇ। ਤੀਜਾ ਬੰਦਾ ਜਿਹੜਾ ਜੇ ਉਹ ਸੂਝਵਾਨ ਹੈ, ਵਿਚਾਰਵਾਨ ਹੈ, ਡੂੰਘੀ ਨਜ਼ਰ ਨਾਲ ਵੇਖਣ ਵਾਲਾ ਹੈ, ਤੇ ਉਹ ਹੈਰਾਨ ਹੁੰਦਾ ਹੈ ਵੀ ਇਹਨਾਂ ਦਾ ਰੌਲਾ ਕਾਹਦਾ ਹੈ। ਸੋਚਦਾ ਉਹ ਵੀ ਐਵੇਂ ਹੀ ਹੈ, ਇਹ ਵੀ ਐਵੇਂ ਹੀ ਹੈ, ਆਦਤਾਂ ਉਹਦੀਆਂ ਵੀ ਐਵੇਂ ਹੀ ਨੇ, ਇਹਦੀਆਂ ਵੀ ਐਵੇਂ ਹੀ ਨੇ, ਫਿਰ ਇਹਨਾਂ ਦਾ ਆਪਸ ਵਿੱਚ ਉਲਝਣ ਕੀ ਹੈ? ਇੱਕ ਤਾਂ ਹੁੰਦਾ ਨਾ ਵੀ ਆਦਤ ਨਾ ਰਲੇ, ਵਿਚਾਰ ਨਾ ਰਲੇ, ਸੁਭਾਅ ਨਾ ਰਲੇ, ਤੇ ਕਿਸੇ ਹੱਦ ਤੱਕ ਆਪਾਂ ਕਹਿੰਦੇ ਵੀ ਫਰਕ ਹੈ। ਜਿੱਥੇ ਤੁਸੀਂ ਆਦਤ ਵੀ ਉਹੋ ਜਿਹੀ ਹੋਵੇ, ਸੁਭਾਅ ਵੀ ਉਹੋ ਜਿਹਾ ਹੋਵੇ, ਕਾਫੀ ਹੱਦ ਤੱਕ ਤੁਹਾਡਾ ਆਪਸ ਵਿੱਚ 100% ਤਾਂ ਕੋਈ ਵੀ ਨਹੀਂ ਕਿਸੇ ਨਾਲ ਮਿਲਦਾ, ਫਿਰ ਵੀ ਕਾਫੀ ਹੱਦ ਤੱਕ ਜਾਨੀ ਤੁਹਾਡਾ ਉਹਨਾਂ ਦੇ ਨਾਲ ਕਈ ਕਈ ਕੁਝ ਰਲਦਾ ਮਿਲਦਾ, ਤੇ ਫਿਰ ਵੀ ਬੰਦਾ ਆਪਸ ਵਿੱਚ ਉਹਨਾਂ ਦੀ ਉਲਝਣ ਹੋਵੇ, ਉਹਨੂੰ ਅਸਲ 'ਚ Personality clash ਕਹਿੰਦੇ ਨੇ ਵੀ ਬੰਦਾ ਪਸੰਦ ਨਹੀਂ, ਉਹੀ ਕੰਮ ਜਿਹੜਾ ਬੰਦਾ ਮੈਨੂੰ ਪਸੰਦ ਹੈ ਜੇ ਉਹ ਕਰੇ ਤੇ ਫਿਰ ਠੀਕ ਹੈ, ਜੇ ਉਹੀ ਕੰਮ ਜਿਹੜਾ ਇਨਸਾਨ ਮੈਨੂੰ ਪਸੰਦ ਨਹੀਂ ਜੇ ਉਹ ਕਰੇ ਤੇ ਮੈਂ ਉਸ ਦਾ ਵਿਰੋਧ ਕਰਾਂਗਾ, ਕਿਉਂਕਿ ਕੰਮ ਉਹ ਕਰ ਰਿਹਾ ਜਿਹੜਾ ਮੈਨੂੰ ਸਰੀਰ ਪਸੰਦ ਨਹੀਂ, ਜਿਹੜੀ ਪਰਸਨੈਲਿਟੀ ਮੈਂ ਲਾਈਕ ਨਹੀਂ ਕਰਦਾ। ਜੇ ਉਹਨਾਂ ਨੂੰ ਪੁੱਛੋ ਵੀ ਗਲਤ ਕਿਉਂ, ਕਹਿੰਦਾ ਗਲਤ ਦਾ ਨਹੀਂ, ਮੈਂ ਇਹ ਬੰਦਾ ਕਿਉਂ ਕਰਦਾ ਇਹ ਇਸ ਤਰ੍ਹਾਂ ਦਾ ਕਿਉਂ ਹੈ, ਇਹ ਉਸ ਤਰ੍ਹਾਂ ਦਾ ਕਿਉਂ, ਇਸ ਤਰ੍ਹਾਂ ਵੀ ਕਈ ਵਾਰ ਉਹਨੂੰ ਆਪਾਂ ਕਹਿੰਦੇ ਸ਼ਖਸੀ ਟਕਰਾਅ। ਉਹ ਵਿਰੋਧ ਸਤਹੀ ਪੱਧਰ ਦਾ ਹੁੰਦਾ ਹੈ, ਉਹ ਕਿਸੇ ਅਸੂਲ 'ਤੇ ਨਹੀਂ ਖੜ੍ਹਾ ਹੁੰਦਾ, ਕਿਸੇ ਵਿਚਾਰ 'ਤੇ ਨਹੀਂ ਖੜ੍ਹਾ ਹੁੰਦਾ, ਸਹੀ ਗਲਤ 'ਤੇ ਨਹੀਂ ਖੜ੍ਹਾ ਹੁੰਦਾ, ਉਹ ਖੜ੍ਹਾ ਹੁੰਦਾ ਹੈ ਦੇਹ 'ਤੇ, ਬੋਡੀ 'ਤੇ, ਸਰੀਰ 'ਤੇ, ਕਿ ਕੋਈ ਚੀਜ਼ ਸਾਨੂੰ ਵੇਖਣ ਨੂੰ ਹੀ ਚੰਗੀ ਨਹੀਂ ਲੱਗਦੀ ਤੇ ਅਸੀਂ ਉਹਨੂੰ ਨਕਾਰ ਦਿੱਤਾ, ਬਾਕੀ ਉਹਦਾ ਗੁਣ ਕੀ ਹੋਊ ਉਹਦੀ ਵਿਚਾਰ 'ਚ ਨਹੀਂ ਬੰਦਾ ਪੈਂਦਾ। ਦੂਜੀ ਚੀਜ਼ ਹੁੰਦੀ ਹੈ, ਕਿਸੇ ਨੂੰ ਅਸੀਂ ਸਹੀ ਜਾਂ ਗਲਤ ਦੇ ਆਧਾਰ ਉੱਤੇ ਪਰਖਦੇ ਹਾਂ, ਉੱਥੇ ਇਹ ਮੈਟਰ ਨਹੀਂ ਕਰਦਾ ਵੀ ਇਨਸਾਨ ਕੌਣ ਹੈ।
ਉੱਥੇ ਕਿਸੇ ਦੀ ਦੇਹੀ, ਕਿਸੇ ਦਾ ਸਰੀਰ, ਕਿਸੇ ਦੀ ਦਿੱਖ ਨਹੀਂ ਵੇਖੀ ਜਾਂਦੀ। ਉੱਥੇ ਵੇਖਿਆ ਜਾਂਦਾ ਵੀ ਜੇ ਸਹੀ ਹੈ ਤੇ ਸਹੀ ਹੈ, ਗਲਤ ਹੈ ਤੇ ਗਲਤ ਹੈ। ਜਿਹੜਾ ਦੂਜਾ ਪਹਿਲੂ ਹੈ, ਇਹ ਵਿਵੇਕੀ ਪੁਰਖਾਂ ਦਾ ਪਹਿਲੂ ਹੈ। ਜਿਹੜਾ ਪਹਿਲਾ ਹੈ ਉਹ ਅਗਿਆਨੀ ਲੋਕਾਂ ਦਾ ਹੈ। ਜਿਹੜੀ ਸਹੀ ਗਲਤ ਦੇ, ਚੰਗੇ ਤੇ ਬੁਰੇ ਦਾ ਫਰਕ ਰੱਖ ਕੇ ਚੱਲਣ ਵਾਲੀ ਜਿਹੜੀ ਸੋਚ ਹੈ, ਮੈਂਟੈਲਿਟੀ ਹੈ, ਇਹਨੂੰ ਅਸੀਂ ਵਿਵੇਕੀ ਪੁਰਖਾਂ ਦਾ ਜੀਵਨ ਕਹਿੰਦੇ ਹਾਂ। ਵੀ ਉਹ ਇਹ ਨਹੀਂ ਵੇਂਹਦੇ ਵੀ ਕੌਣ ਹੈ, ਦਿੱਖ ਕੀ ਹੈ, ਮੈਨੂੰ ਬਾਹਰੀ ਤੌਰ ਤੇ ਇਹ ਮੇਰੇ ਨਾਲ ਅਟੈਚਮੈਂਟ ਇਹਦੀ ਹੈ ਕਿ ਨਹੀਂ। ਉਹ ਵੇਂਹਦੇ ਨੇ ਵੀ ਜੇ ਸਹੀ ਕਰਦਾ ਤੇ ਭਾਈ ਸਹੀ ਹੈ, ਗਲਤ ਕਰਦਾ ਤੇ ਗਲਤ ਹੈ। ਹੁਣ ਦੂਜਾ ਪਹਿਲੂ ਇਸੇ ਹੀ ਵਿਚਾਰ ਦਾ, ਮਨੁੱਖ ਜਦੋਂ ਦੂਜੇ ਕੋਲ ਕੋਈ ਆਦਤ, ਕੋਈ ਸੁਭਾਅ ਜਾਂ ਵਿਚਾਰ ਗ੍ਰਹਿਣ ਕਰਦਾ ਹੈ ਤੇ ਸਮਝੋ ਉਹ ਉਹਦੀ ਸੰਗਤ ਕਰ ਰਿਹਾ ਹੈ। ਸੰਗਤ ਇਕੱਲਾ ਦੋ ਸਰੀਰਾਂ ਦਾ ਕੋਲ ਕੋਲ ਬੈਠਣਾ ਨਹੀਂ ਹੁੰਦਾ। ਸੰਗਤ ਹੁੰਦਾ ਹੈ ਮਨ ਕਰਕੇ ਕਿਸੇ ਚੀਜ਼ ਨਾਲ ਐਗਰੀ ਹੋ ਜਾਣਾ, ਵਿਚਾਰ ਕਰਕੇ, ਸੁਭਾਅ ਕਰਕੇ, ਖਿਆਲ ਕਰਕੇ, ਆਦਤ ਕਰਕੇ। ਜਦੋਂ ਤੁਸੀਂ ਅੰਦਰੋਂ ਉਹ ਚੀਜ਼ ਨੂੰ ਲਾਈਕ ਕਰਦੇ ਹੋ, ਚਾਹੁੰਦੇ ਹੋ ਜਾਂ ਕੁਝ ਉਹਦੇ ਚੋਂ ਗ੍ਰਹਿਣ ਕਰਦੇ ਹੋ, ਤਾਂ ਸਮਝੋ ਤੁਸੀਂ ਉਦੋਂ ਸੰਗਤ ਕਰ ਲਈ। ਫਿਜ਼ੀਕਲੀ ਤਾਂ ਇਹ ਬਾਹਰ ਦਾ ਅਭਿਆਸ ਹੁੰਦਾ ਹੈ। ਸਹਿਮਤੀ ਅਸਹਿਮਤੀ ਮਨ ਨੇ ਦੇਣੀ ਹੁੰਦੀ ਹੈ। ਕੁਝ ਉਹਦੇ ਚੋਂ ਗ੍ਰਹਿਣ ਕਰਨਾ ਹੈ ਜਾਂ ਨਹੀਂ ਕਰਨਾ, ਉਹ ਮਨ ਤੇ ਛੱਡਿਆ ਜਾਂਦਾ ਹੈ। ਜੇ ਮਨ ਗ੍ਰਹਿਣ ਕਰ ਰਿਹਾ ਤੇ ਤੁਸੀਂ ਸੰਗਤ ਕਰ ਰਹੇ ਹੋ, ਨਹੀਂ ਗ੍ਰਹਿਣ ਕਰ ਰਿਹਾ ਤਾਂ ਤੁਸੀਂ ਕੋਲ ਬੈਠੇ ਵੀ ਸੰਗਤ ਨਹੀਂ ਕਰ ਰਹੇ। ਗੁਰਮਤਿ ਦਾ ਇਹ ਦ੍ਰਿਸ਼ਟੀਕੋਣ।